ਅਸੀਂ ਉਰਸ ਕਰਦੇ ਹਾਂ।
ਅੱਛਾ ਜੀ।
ਹਾਂਜੀ।
3 दिन का होता है?
3 ਦਿਨ ਇੱਥੇ ਹੁੰਦਾ ਲੋਕ।
कि यहाँ पे जो भी आता है, उसे बेहतरीन इंतजामात मिलते हैं और
ਸ਼ੇਰਮਾਲ ਹੈ ਜੀ, ਸਪੈਸ਼ਲ ਸ਼ੇਰਮਾਲ। ਕਿਹੜੀ ਜਗ੍ਹਾ ਤੋਂ ਆਏ ਹੋਏ ਆ ਵੀਰ ਜੀ, ਦੱਸਿਓ ਥੋੜਾ ਜਿਹਾ।
से है जी।
ਹੈ ਜੀ?
मेरठ।
ਮੇਰਠ ਸੇ। ਇਹਨਾਂ ਦੇ ਨਾਲ ਮਾਲਕ ਜਿਹੜੇ ਆ। ਗੱਲ ਕਰਾਂਗੇ ਆਪਾਂ ਇਹਨਾਂ ਨਾਲ। ਕੀ ਨਾਮ ਤੁਹਾਡਾ ਜਨਾਬ? मोहम्मद हाशिम। कहाँ से? ਉੱਚੀ ਬੋਲੋ ਯਾਰ, ऐसे मज़ा नहीं आता। ਚਾਵਲ, ਬਿਰਿਆਨੀ, ਬੜਾ ਕੁਛ ਇੱਥੇ ਇਹਨਾਂ ਕੋਲ ਜਿਹੜਾ ਉਹ ਲਿਖਿਆ ਰੱਖਿਆ। ਇਹ ਦਿਖਾ ਦਿਓ ਜਰਾ। ਆ ਲਓ ਜੀ, ਇਹਨੂੰ ਚਲਾ। ਕੱਲ੍ਹ ਦਾ ਸ਼ੁਰੂ ਹੋਇਆ, ਕੱਲ੍ਹ ਦਾ ਦਿਨ ਹੋਰ ਆ ਤੇ ਜਿਹੜੇ ਸਟਾਲ।
बहुत अच्छा इंतजाम चल रहा है।
ਠੀਕ, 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 ਧੰਨਵਾਦ। ਦੇਖ ਕੇ। ਹਾਂ, ਮੈਂ ਪਿਛਲੇ ਸਾਲ ਆਇਆ ਸੀ ਜੀ। ਹਾਂ। ਕੀ ਨਾਮ ਤੁਹਾਡਾ? ਮੇਰਾ ਨਾਮ Surinder Manna ਕਰਕੇ ਜਿਹੜਾ ਮੇਰਾ ਚੈਨਲ ਆ।
ਉਹ ਮੈਨੂੰ ਲੱਗਦਾ ਮੈਂ ਸਬਸਕ੍ਰਾਈਬ।
ਇੱਧਰ ਵੀ ਸ਼ਰਧਾਲੂ ਕਾਫੀ ਲੰਗਰ ਜਿਹੜਾ ਉਹ ਛਕ ਰਹੇ ਨੇ ਤੇ ਆਹ ਦੇਖ ਰਹੇ ਹੋ ਤੁਸੀਂ।
रुपए का एक है, 150 rupees one piece, buy get two free.
ਅੱਛਾ।
And 150 rupees in three piece.
ਤੇ ਨਾ, ਤੇ ਆਓ ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਨਾਲੇ ਇਹਦੀ ਜਿਹੜਾ ਹੈਗਾ ਇਤਿਹਾਸ ਉਹ ਵੀ ਦੱਸਾਂਗੇ। ਆਹ ਬੱਸਾਂ ਇੱਧਰੋਂ ਆ ਰਹੀਆਂ ਨੇ, ਆਹ ਤੁਸੀਂ ਵੇਖ ਰਹੇ ਹੋ ਕਾਫੀ ਰਸ਼। ਮੇਰੇ ਮੁਸਲਮਾਨ ਵੀਰ ਜਿਹੜੇ ਇੱਥੇ ਸਜਦਾ ਕਰਨ ਆਉਂਦੇ ਆ ਦੂਰ ਦੇਸ਼ ਵਿਦੇਸ਼ਾਂ ਤੋਂ। ਅੰਦਰ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਇਹ ਹੈ ਡਿਊਟੀ ਰੋਜ਼ਾ ਸ਼ਰੀਫ ਸਰਹਿੰਦ ਦੀ ਤੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲਿਸ ਦਾ ਅੱਛਾ ਬੰਦੋਬਸਤ ਜਿਹੜਾ ਉਹ ਇੱਥੇ ਹੋਇਆ ਵਾ ਹੈਗਾ। ਸਾਰੇ ਗਰਮੀ ਬਹੁਤ ਹੈਗੀ ਆ ਤੇ ਮੇਲਾ ਵੀ ਪੂਰਾ ਜਿਹੜਾ ਭਰਿਆ ਹੋਇਆ। ਬਾਹਰ ਵੀ ਤੁਹਾਨੂੰ ਮੇਲਾ ਮੈਂ ਬਾਅਦ ਚ ਵੀ ਦਿਖਾਊਂਗਾ, ਨਾਲ ਤੁਹਾਨੂੰ ਇਹਦੀ ਜਿਹੜਾ ਇਤਿਹਾਸ ਉਹ ਵੀ ਉਸ ਤੋਂ ਵੀ ਜਾਣੂ ਜਿਹੜਾ ਉਹ ਕਰਾਵਾਂਗਾ ਜੀ। ਤੇ ਟੀ ਸਟਾਲ ਵਗੈਰਾ, ਆਮਲੇਟ ਵਗੈਰਾ ਇੱਥੇ ਜਿਹੜਾ ਮਰਜ਼ੀ। ਇਧਰ ਕੱਪੜਿਆਂ ਦੀ ਜਿਹੜੀ ਸੇਲ, 100 ਰੁਪਏ ਸ਼ਰਟ ਦੇਖ ਰਹੇ ਹੋ, ਨਵੀਆਂ ਸ਼ਰਟਾਂ ਦੇਖ ਰਹੇ ਹੋ। ਤੇ ਮਹਿਕਮੇ ਵਾਲੇ ਨੀਲਮ ਜੀ, ਉਹ ਜਾ ਰਿਹਾ ਰਾਜਕੁਮਾਰ, ਪੁਲਿਸ ਬੈਠੀ ਸਾਰਾ। ਹੋਰ ਨੀਲਮ ਜੀ, ਠੀਕ ਹੋ?
ਹਾਂਜੀ, ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਹੈ ਡਿਊਟੀ? ਅਲਰਟ ਚੱਲ ਰਹੇ ਹੋ, ਅਲਰਟ?
ਡਿਊਟੀ ਬਹੁਤ ਪੂਰੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਆ ਜੀ।
ਚਲੋ, ਬਹੁਤ ਵਧੀਆ ਜੀ। ਅੰਦਰ ਪ੍ਰਸ਼ਾਦ ਆ, ਉਹ ਇੱਥੋਂ ਲੈ ਕੇ ਜਾਂਦੇ ਨੇ। ਇਹ ਕੀ ਚੀਜ਼ ਹੈ ਜੀ?
ਇਹ ਪਤੀਸਾ ਹੈ ਜੀ।
ਪਤੀਸਾ, ਅੱਛਾ, ਅੱਛਾ, ਠੀਕ ਆ। ਇਹ ਸਾਰੀ ਇਹਨਾਂ ਕੋਲੇ ਹਰੇਕ ਤਰ੍ਹਾਂ ਦੇ ਚਾਦਰਾਂ, ਟੋਪੀਆਂ ਤੁਸੀਂ ਦੇਖ ਸਕਦੇ, ਚੁੰਨੀਆਂ ਬੱਚਿਆਂ ਦੀਆਂ ਤੇ ਹੋਰ ਫੈਂਸੀ ਆਈਟਮਾਂ, ਕੰਧਾਂ ਤੇ ਸ਼ੋਅ ਪੀਸ ਜਿਹੜੇ ਉਹ ਇੱਥੇ ਰੱਖੇ ਹੋਏ ਆ। ਅੱਗੇ ਆਵਾਂ, ਗੱਲ ਕਰਦੇ ਆਂ ਆਪਾਂ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆਂ। ਹਾਜੀ ਵਸੀਮ ਸਪੈਸ਼ਲ ਸ਼ੇਰਮਾਲ ਹੈ ਜੀ, ਸਪੈਸ਼ਲ ਸ਼ੇਰਮਾਲ। ਕਿਹੜੀ ਜਗ੍ਹਾ ਤੋਂ ਆਏ ਹੋਏ ਆ ਵੀਰ ਜੀ, ਦੱਸਿਓ ਥੋੜਾ ਜਿਹਾ।
मेरठ से है जी।
है जी?
मेरठ।
मेरठ से आए हैं। कितने का, कितना एक वेट होता है इसका?
इसे 15 से 20 दिन खराब नहीं होता, विदाउट।
वेट कितना बाहर?
इसका होगा 300 ग्राम।
कितने का ये 300 ग्राम?
ये अलग अलग क्वालिटी है।
ਠੀਕ ਹੈ, thank you. ਆਪਣੇ ਅੱਗੇ ਆ ਦੁਕਾਨਾਂ ਤੁਸੀਂ ਦੇਖ ਰਹੇ ਹੋ ਜਿਹੜੀਆਂ ਅੰਦਰਲੇ ਪਾਸੇ ਇਹ ਸਜੀਆਂ ਹੋਈਆਂ, ਡਾਕਟਰ ਫ੍ਰੀ ਮੈਡੀਕਲ ਸਰਵਿਸ ਜਿਹੜੀ ਇੱਥੇ, ਉਹਦਾ ਵੀ ਇੱਥੇ ਸਟਾਲ ਲੱਗਾ ਹੋਇਆ। ਤੇ ਚੱਲਦੇ ਆਂ ਆਪਾਂ ਅੱਗੇ। ਕੋਲ ਜਿਹੜੇ ਆ ਇਤਰ ਵਗੈਰਾ ਉਹ ਰੱਖੇ ਹੋਏ ਆ, ਤੁਸੀਂ ਵੇਖ ਰਹੇ ਹੋ। ਤੇ ਆਹ ਟੋਪੀਆਂ ਤੇ ਪ੍ਰਸ਼ਾਦ ਆਪਾਂ ਦੁਕਾਨ ਤੇ ਆਏ ਆ, ਦੇਖੋ ਇਹਨਾਂ ਕੋਲ ਕਿੰਨੇ ਵਧੀਆ ਸ਼ੋਅ ਪੀਸ ਆ, ਚਾਦਰਾਂ ਨੇ ਤੇ ਆਹ ਦੇਖੋ ਟੋਪੀਆਂ, ਬੜੀਆਂ ਸੋਹਣੀਆਂ ਸੋਹਣੀਆਂ ਫੈਂਸੀ ਟੋਪੀਆਂ ਇਹਨਾਂ ਕੋਲ। ਆਪਾਂ ਗੱਲ ਵੀ ਕਰਾਂਗੇ ਇਹਨਾਂ ਦੇ ਨਾਲ ਮਾਲਕ ਜਿਹੜੇ ਆ। ਗੱਲ ਕਰਾਂਗੇ ਆਪਾਂ ਇਹਨਾਂ ਨਾਲ। ਕੀ ਨਾਮ ਤੁਹਾਡਾ ਜਨਾਬ?
मोहम्मद हाशिम।
कहाँ से? ਉੱਚੀ बोलो यार, ऐसे मजा नहीं आता। क्या नाम आपका भी?
मेरा नाम है मोहम्मद नाजिम।
अच्छा जी, कहाँ से हैं?
हम जिला गाजियाबाद। हमारी जो दुकान है ये परमानेंट है।
ओके।
ये 2012 से दुकान है अपनी।
अच्छा, क्या कुछ है आपके पास जो स्पेशल है, दिखाओ।
अपने पास अपना जो स्पेशल होता है, मेन चीज़ है अपना काम इतर का।
इतर है, कौन सा स्पेशल है? अच्छा जी।
अपने पास ब्रांड होते हैं इतर के, गुच्ची फ्लोरा वगैरह वगैरह, सनाया, सनैल, टॉम डाउन, टॉम फोर्ड, सारे ऐसे ऐसे ऊंचे ऊंचे ब्रांड के इतर होंगे, इस तरह की शीशी होंगी अपने पास फैंसी।
ओके। जी। जी जी जी। और क्या कुछ है स्पेशल आपके पास?
अपने पास जानामाज, टोपी वगैरह वगैरह है, मतलब इस्लामी की जो रिलेशन के मुताबिक सारा सामान।
जी, ठीक। ये पक्का ही आपकी तो मेले के बाद भी आप यहीं मिलोगे?
जी, परमानेंट की दुकान हमारी।
ठीक है जी। आपका ਫ਼ੋਨ ਨੰਬਰ बोल दीजिए, ਅਗਰ ਕਿਸੇ ਨੇ ਫੋਨ ਕਰਕੇ ਵੀ ਆਣਾ ਹੋ। ਮੇਲੇ ਦੇ ਵਿੱਚ ਤਾਂ ਤੁਸੀਂ ਇੱਥੇ ਆ ਸਕਦੇ ਹੋ, ਕੱਲ ਦਾ ਦਿਨ ਹੋਰ ਮੇਲਾ ਇਹ ਚੱਲਣਾ ਹੈਗਾ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵਾਜਬ ਰੇਟਾਂ ਤੇ ਤੁਹਾਨੂੰ ਇਤਰ ਤੇ ਹੋਰ ਸੁਰਮੇਦਾਨੀਆਂ, ਟੋਪੀਆਂ, ਜੋ ਵੀ ਚਾਦਰਾਂ, ਉਹ ਤੁਹਾਨੂੰ ਇੱਥੋਂ ਮਿਲਣਗੀਆਂ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
नाजिम अतर के नाम से अपनी दुकान है, रोज़ा शरीफ 5 नंबर दुकान है। अपना नंबर है 8264595944।
ਓਕੇ, thank you ਜੀ। ਅਗਰ ਕੰਟੈਕਟ ਕਰਕੇ ਆਉਣਾ ਤੁਸੀਂ ਆ ਸਕਦੇ ਹੋ, ਹਮੇਸ਼ਾ ਲਈ ਖੁੱਲੀ ਹੈ ਜੀ ਇਹ। ਲਓ ਜੀ, ਆਪਾਂ ਨੂੰ ਇਹ ਬੜਾ ਸੋਹਣਾ ਪੈਕ ਕਰਕੇ ਇੱਕ ਗਿਫਟ ਦੇ ਤੌਰ ਤੇ ਦੇ ਰਹੇ ਆ। Thank you ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
लखनऊ की गुलाब रेवड़ी है।
लखनऊ की गुलाब रेवड़ी।
हाँ जी।
अच्छा, कितने की होती है ये? 100 रुपया की?
ये 100।
आधा किलो।
हाँ जी।
चलो, बहुत धन्यवाद। आपका पक्का ही स्टॉल है जहाँ मेले के दिन ही आते हो?
ना ना ना, नहीं, पक्का नहीं है, मेले के दिन आते हैं, साल में एक बार।
ਠੀਕ ਹੈ ਜੀ, ਧੰਨਵਾਦ। ਇਹ ਦੁਕਾਨ ਆ ਜੀ ਇਹਨਾਂ ਦੀ, ਤੁਸੀਂ ਇੱਥੇ ਮੇਲੇ ਦੇ ਵਿੱਚ ਮਿਲ ਸਕਦੇ ਹੋ ਕੱਲ ਦਾ। ਤੇ ਤੁਸੀਂ ਵੇਖ ਰਹੇ ਹੋ ਕਾਫੀ ਹਰ ਕਿਸਮ ਦਾ ਮੌਸਮੀ ਦਾ, ਅਨਾਨਾਸ ਦਾ ਜੂਸ ਜਿਹੜਾ ਮਿਲ ਰਿਹਾ। ਫੇਰ ਅੱਗੇ ਇੱਕ ਇਤਰ ਦੀ ਦੁਕਾਨ ਆ ਗਈ। ਇਦਾਂ ਹੀ ਜਿਹੜੀ ਆ ਮੇਲਿਆਂ ਤਰ੍ਹਾਂ ਇੱਕ ਇਤਰ ਵਗੈਰਾ, ਜਿਹੜੀ ਚਾਦਰਾਂ ਵਗੈਰਾ, ਉਹ ਜ਼ਿਆਦੇ, ਰੁਮਾਲ ਵਗੈਰਾ, ਚੁੰਨੀਆਂ ਵਗੈਰਾ, ਇਹ ਜ਼ਿਆਦੇ, ਮਾਲਾ ਹੋ ਗਈਆਂ, ਇਹ ਸਾਰੀਆਂ ਇੱਥੇ ਇਸ ਤਰ੍ਹਾਂ ਦੀਆਂ ਮਿਲ ਰਹੀਆਂ ਨੇ। ਇਹ ਹੈ ਆਫਤਾਬ ਹੋਟਲ। ਇੱਥੇ ਤੁਹਾਨੂੰ ਲੈਗ ਪੀਸ ਆ ਦੇਖ ਰਹੇ ਬਣਾ ਰਹੇ ਆ ਤੇ ਰੋਟੀ ਤੰਦੂਰੀ, ਚਿਕਨ, ਤਵਾ ਚਿਕਨ, ਆਹਾ, ਤੇ ਚਾਵਲ, ਬਿਰਿਆਨੀ, ਬੜਾ ਕੁਛ ਇੱਥੇ ਇਹਨਾਂ ਕੋਲ ਜਿਹੜਾ ਉਹ ਰੱਖਿਆ ਹੋਇਆ। ਕਰ ਲਓ ਆਫਤਾਬ ਹੋਟਲ। ਅੱਗੇ ਟੀ ਕਾਰਟ, ਇਹਨਾਂ ਕੋਲੇ ਵੀ ਟੀ ਕਾਰਟ ਦਾ ਵੀ ਹੈਗੀ ਏਜੰਸੀ, ਉੱਪਰ ਲਿਖਿਆ ਹੋਇਆ ਵਾ ਤੇ various variety of tea and is available here, ਤੇ ਪ੍ਰਸ਼ਾਦ ਵਗੈਰਾ ਵੀ ਇਹਨਾਂ ਕੋਲ ਅਵੇਲੇਬਲ ਹੈਗਾ। ਅਰੇ ਨੇ ਕੀ ਕੁਝ ਬਣਾ ਰਹੇ ਹੋ ਤੁਸੀਂ, ਇਹ ਦੱਸੋ।
ये शीरमाल बना रहा है।
ਸ਼ੇਰਮਾਲ, ਇਹ ਗੋਲ ਗੋਲ ਦਾ ਕਿਆ?
ये पराठा है, पराठा है।
ਅੱਛਾ, ਇਹ ਵੀ ਸ਼ੇਰਮਾਲ ਆ?
ये शीरमाल है।
ਅੱਛਾ, ਤੇ ਦੇਖੋ ਜੀ, ਵੈਰਾਈਟੀ ਕਾਫੀ ਹੈ ਇਹਨਾਂ ਕੋਲੇ। ਤੁਹਾਡੀ ਪੱਕੀ ਦੁਕਾਨ ਆ ਕਿ ਮੇਲੇ ਦੇ ਦਿਨ ਹੀ ਚੱਲੋਗੇ?
ਚੱਲਦਾ ਹੀ ਰਹਿਣਾ ਤੁਹਾਡੇ ਕੋਲ। ਅੱਛਾ, ਇਹ ਚੱਲਦਾ ਹੀ ਰਹਿਣਾ। ਤੁਸੀਂ ਇੱਥੇ ਆ ਕੇ ਦਰਗਾਹ ਦੇ ਰੋਜ਼ਾ ਸ਼ਰੀਫ ਸਰਹਿੰਦ, ਜਿੱਥੇ ਉਰਸ ਮੇਲਾ ਲੱਗਿਆ, ਤੁਸੀਂ ਇੱਥੇ ਆ ਕੇ ਇਹ ਇੱਥੇ ਮਿਲ ਸਕਦੇ ਹੋ। ਇਹ ਕੀ ਬਣਾ ਰਹੇ ਹੋ?
ये पराठा है।
ਅੱਛਾ, ਪਰਾਂਠਾ।
कड़ापूरी बोलते हैं इधर।
अच्छा, अच्छा।
हमारे यहाँ हलवा पराठा बोलते हैं।
हलवा पराठा मीठे के साथ बरताया जाता है।
जी, हलवा मीठा होता है, पराठा नमकीन होता है।
ਨਮਕੀਨ होता, ਠੀਕ ਹੈ, thank you ਜੀ। ਸਾਹਮਣੇ ਆਲ ਜਾਇਕਾ ਚਿਕਨ ਢਾਬਾ, ਇੱਥੇ ਵੀ ਇਹੀ ਪਰਾਂਠੇ ਹੈਗੇ ਆ ਹਲਵੇ ਦੇ ਨਾਲ ਤੇ ਚਿਕਨ ਪਰੋਸਿਆ ਜਾ ਰਿਹਾ ਹੈਗਾ।
Chicken shawarma.
ਅੱਛਾ, ਚਿਕਨ ਸ਼ਾਵਰਮਾ, ਮੈਨੂੰ ਤਾਂ ਕਹਿਣਾ ਵੀ ਨਹੀਂ ਆਇਆ। ਅੱਛਾ, ਇਹਦੇ ਨਾਲ ਕੱਟ ਕੱਟ ਕੇ ਬਣਾਉਂਦੇ ਹੋ? ਅੱਛਾ, ਥੋੜਾ ਜਿਹਾ ਘੁਮਾ ਕੇ ਦਿਖਾ ਦਿਓ ਜਰਾ। ਆਹ ਲਓ ਜੀ, ਇਹਨੂੰ ਚਲਾ ਕੇ ਦਿਖਾਣਗੇ ਕਿਵੇਂ ਚੱਲਦਾ ਹੈ। ਆਹ ਦੇਖੋ, ਇਹਦੇ ਵਿੱਚ ਭਰਦੇ ਆ। ਚਿਕਨ ਹੈ ਵੀ ਇੱਕ, ਇਹ ਇਹਦੇ ਨਾਲੋਂ ਕੱਟ ਕੱਟ ਕੇ ਤੇ ਇਹਦੇ ਵਿੱਚ ਇਦਾਂ ਭਰਿਆ ਜਾਂਦਾ।
80 रुपीज़।
ਹੈਂ?
80 रुपए।
ਨਹੀਂ।
यूपी 12।
ਯੂਪੀ, ਅੱਛਾ, ਅੱਛਾ, ਠੀਕ ਹੈ, thank you. Okay, okay, okay. ਇਹ ਵੀ ਨੇ ਆਫਤਾਬ ਹੌਟ, ਚੌਕੀ ਸਰਾਏ ਸਹਾਰਨਪੁਰ ਤੋਂ ਮੇਰਠ ਕੇ ਮਸ਼ਹੂਰ ਸ਼ੀਰਮਾਲ। ਆਹ ਦੇਖੋ ਜੀ, ਬਣ ਰਹੇ ਆ। ਦੇਖੋ ਸ਼ੀਰਮਾਲ ਇਹਦੇ ਵਿੱਚ, ਤੰਦੂਰ ਦੇ ਵਿੱਚ ਨਾ, ਆਹ ਦੇਖੋ। ਇਹ ਹੈ ਸ਼ੀਰਮਾਲ। ਵੀ ਕਾਫੀ ਦੂਰ ਤੱਕ ਤੁਹਾਨੂੰ ਮੈਂ ਦਿਖਾ ਦਿੰਦਾ, ਮੇਲਾ ਜਿਹੜਾ ਚੱਲ ਰਿਹਾ ਹੈਗਾ। ਸ਼ਰਟਾਂ ਹੋਰ ਲੱਲਾ ਬੱਬਾ ਇੱਧਰ ਘੜੀਆਂ ਘੁੜੀਆਂ ਜੇ ਵੇਚ ਰਹੇ ਨੇ ਆਮ ਮੇਲੇ ਦੀ ਤਾਂ। सलाम वालेकुम, कैसे हो? कहाँ से आए हो?
जम्मू कश्मीर।
ਜੰਮੂ ਕਸ਼ਮੀਰ, ਠੀਕ ਹੈ, thank you. ਹੈ ਉਸਮਾਨ ਕੈਟਰਿੰਗ ਵਾਲੇ, ਇੱਧਰ ਵੀ ਜਿਹੜਾ ਢਾਬਾ ਚੱਲ ਰਿਹਾ ਬੜਾ ਵਧੀਆ। ਤੇ ਆ ਵੀ, हाँ भाई, सलाम वालेकुम। भाई, कहाँ से आए हो आप?
जी, मैं अल जामियातुल अहमदिया सुन्निया कन्नौज, यूपी से ताल्लुक़ है हमारा। मेरा नाम मोहम्मद अनस आफाकी है जी। अल्हम्दुलिल्लाह, चौथी साल ये हमारी के उर्स में हमारी शिरकत होती है और उर्स के अलावा आम दिनों में भी हाज़िरी होती है। सरहिंद शरीफ के ये मामलात हैं कि यहाँ पे जो भी आता है उसे बेहतरीन इंतज़ामात मिलते हैं और हर तरीके से ज़ायरीनों की मदद की जाती है, बेहतरीन लंगर का इंतज़ाम किया जाता है। यहाँ के जो साहिब सज्जादा हैं खलीफा सैयद मोहम्मद सादिक साहब, उनकी सरपरस्ती में सारे प्रोग्राम को अंजाम तक पहुँचाया जाता है।
अच्छा, हाँ, बताइए।
जी।
बताइए।
जी, और यहाँ पे जो भी मेहमान आते हैं हर तरीके से उन्हें सहूलियत दी जाती है और ये मैं समझता हूँ हिंदुस्तान की वाहिद खानकाह है जहाँ पे खाने से लेके रूम तक फ्री सहूलियात लोगों को दी जाती हैं और हर तरीके से लोगों की मदद की जाती है। अभी आज ये 27 सफ़र है, पहला दिन है उर्स का। कल इंशाअल्लाह दुआ होगी सनीचर को और 28 सफ़र को सरकार इमाम रब्बानी का यौम विसाल मनाया जाएगा, उर्स मुबारक।
Thank you ਜੀ। ਅੱਛਾ, ਜੇ ਉਹ ਇੱਧਰ ਵੀ ਨਾਲ ਆਪਾਂ ਅੰਦਰ ਆ ਗਏ ਤੇ ਪ੍ਰਸ਼ਾਦ ਦੀਆਂ ਦੁਕਾਨਾਂ ਵਗੈਰਾ ਸਾਰਾ ਕੁਝ ਸਜਿਆ ਹੋਇਆ ਹੈਗਾ।
ਆਹ ਦੇਖ ਰਹੇ ਹੋ ਤੁਸੀਂ ਚੱਦਰਾਂ ਤੇ ਮੇਨ ਦਰਗਾਹ ਜਿਹੜੀ ਇੱਥੇ ਰੋਜ਼ਾ ਸ਼ਰੀਫ ਦੇ ਵਿੱਚ ਹੈਗੀ ਆ। ਤੇ ਇੱਧਰ ਵੀ ਜਿਹੜੀਆਂ ਪ੍ਰਸ਼ਾਦ ਦੀਆਂ ਦੁਕਾਨਾਂ। ਚੱਲਦੇ ਆਂ ਆਪਾਂ ਅੱਗੇ। ਪਿਛਲੇ ਸਾਲ ਦੇ ਵਿੱਚ ਵੀ ਮੈਂ ਤੁਹਾਨੂੰ ਇੱਥੇ ਰੋਜ਼ਾ ਸ਼ਰੀਫ ਜਿਹੜੇ ਮੇਲਾ 2024 ਦੇ ਵਿੱਚ ਵੀ ਮੈਂ ਤੁਹਾਨੂੰ ਮੇਲੇ ਦੀ ਜਿਹੜੀਆਂ ਵੀਡੀਓ ਬਣਾ ਕੇ ਸਾਂਝ ਪਾਈ ਸੀਗੀ। ਖਲੀਫਾ ਜੀ ਦਾ ਆਫਿਸ ਚੱਲਦੇ ਆਂ ਆਪਾਂ, ਦੇਖਦੇ ਆਂ ਅੰਦਰ, ਜੇ ਮਿਲ ਗਏ ਤਾਂ ਖਲੀਫਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਆਪਾਂ ਆਏ ਹੋਏ ਆਂ ਜੀ ਰੋਜ਼ਾ ਸ਼ਰੀਫ ਸਰਹਿੰਦ, ਜਿੱਥੇ ਕਿ ਉਰਸ ਮੇਲਾ ਚੱਲ ਰਿਹਾ ਤੇ ਆਪਾਂ ਖਲੀਫਾ ਜੀ ਨਾਲ ਗੱਲ ਕਰਾਂਗੇ। ਜਨਾਬ ਜੀ ਦਾ ਪਹਿਲਾਂ ਨਾਂ ਦੱਸ ਦਿਓ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ।
ਮੇਰਾ ਨਾਮ ਜੀ ਸੈਯਦ ਸਾਦਿਕ ਰਜ਼ਾ।
ਅੱਛਾ ਜੀ।
ਨਾਮ ਹੈ।
ਜੀ।
ਹਾਂਜੀ, ਹਾਂਜੀ।
ਅੱਛਾ, ਮੇਲੇ ਬਾਰੇ ਤੁਸੀਂ ਕੀ ਦੇਖਦੇ ਹੋ ਮੇਲੇ ਨੂੰ?
ਇਹ ਹਰ ਹਜ਼ਰਤ ਦਾ ਉਰਸ ਮੁਬਾਰਕ ਹੈ।
ਜੀ।
ਅਸੀਂ ਉਰਸ ਕਰਦੇ ਹਾਂ।
ਅੱਛਾ ਜੀ।
ਹਾਂਜੀ, ਹਾਂਜੀ।
3 दिन का होता है?
3 ਦਿਨ ਇੱਥੇ ਹੁੰਦਾ, ਲੋਕ 2 ਦਿਨ ਦੀ ਗੈਦਰਿੰਗ ਹੁੰਦੀ ਹੈ ਕਿ ਲੋਕ ਆਉਂਦੇ ਰਹਿੰਦੇ।
ਅੱਛਾ ਜੀ।
ਹਾਂਜੀ, ਹਾਂਜੀ। ਤੇ ਕੱਲ੍ਹ ਜਿਹੜੀ ਕਿ ਉਹਦੀ ਇਖਤਤਾਮੀ ਦੁਆ ਹੋ ਜਾਏਗੀ, ਆਖਰੀ ਦੁਆ।
ਅੱਛਾ ਜੀ, ਜੀ।
ਇਹ ਹਜ਼ਰਤ ਇਮਾਮ ਰੱਬਾਨੀ ਮੁਜੱਦਿਦ ਅਲਫ ਸਾਨੀ ਹਜ਼ਰਤ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਰਹਿਮਤੁੱਲਾਹ ਅਲੈਹ ਦਾ ਇਹ ਸਾਲਾਨਾ ਉਰਸ ਮਨਾਇਆ ਜਾ ਰਿਹਾ।
ਅੱਛਾ ਜੀ।
ਜਿਹੜਾ ਕਿ 413ਵਾਂ ਉਰਸ ਮੁਬਾਰਕ ਇਸ ਸਾਲ ਜਿਹੜਾ ਹੈਗਾ।
ਜੀ।
ਤੇ ਹਜ਼ਰਤ ਮੁਜੱਦਿਦ ਅਲਫ ਸਾਨੀ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਰਹਿਮਤੁੱਲਾਹ ਅਲੈਹ, ਆਪ ਦਾ ਬਹੁਤ ਬੜਾ ਮੁਕਾਮ ਤੇ ਬਹੁਤ ਬੜਾ ਮਰਤਬਾ ਹੈ। ਆਪ ਮੁਜੱਦਿਦ ਕਹਿਲਾਏ। ਮੁਜੱਦਿਦ ਕਹਿੰਦੇ ਤਜਦੀਦ ਕਰਨੇ ਵਾਲਾ।
ਅੱਛਾ ਜੀ।
ਰਿਵਾਈਵਲ।
ਜੀ, ਜੀ।
ਤੇ ਅਲਿਫ ਹਜ਼ਾਰ ਔਰ ਸਾਨੀ ਦੂਸਰਾ।
ਜੀ।
ਆਪ ਹਜ਼ੂਰ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਦੇ 1000 ਸਾਲ ਦੇ ਬਾਅਦ, ਜਦ ਪਹਿਲੇ ਹਜ਼ਾਰੇ ਦਾ ਖਾਤਮਾ ਖਤਮ ਹੋ ਰਿਹਾ ਸੀ ਤੇ ਦੂਸਰਾ ਹਜ਼ਾਰਾ ਸ਼ੁਰੂ ਹੋ ਰਿਹਾ ਸੀ, ਉਸ ਵਕਤ ਆਪ ਦੀ ਵਿਲਾਦਤ ਹੋਈ।
ਜੀ, ਜੀ।
ਤੇ ਆਪ ਦੇ ਬਾਰੇ 'ਚ ਬੜੇ ਬੜੇ ਅੱਲਾਹ ਦੇ ਵਲੀ, ਅੱਲਾਹ ਦੇ ਮਹਿਬੂਬ ਬੰਦਿਆਂ ਨੇ ਇਹਨਾਂ ਦੇ ਬਾਰੇ ਪੇਸ਼ਨਗੋਈਆਂ ਫਰਮਾਈਆਂ।
ਜੀ।
ਹਜ਼ਰਤ ਸ਼ਾਹ ਅਬਦੁਲ ਕਾਦਰ ਜਿਲਾਨੀ ਰਹਿਮਤੁੱਲਾਹ ਅਲੈਹ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਆਪਣੇ ਬੈਠੇ ਸੀ ਤੇ ਆਪ ਨੇ ਇੱਕ ਨੂਰ ਦਾ ਮੁਸ਼ਾਹਿਦਾ ਫਰਮਾਇਆ।
ਅੱਛਾ ਜੀ।
ਤੇ ਆਪ ਨੇ ਦੇਖਿਆ ਕਿ ਉਸ ਨੂਰ ਦੇ ਨਾਲ ਪੂਰਾ ਆਲਮ ਜਿਹੜਾ ਹੈਗਾ ਮੁਨੱਵਰ ਹੋ ਗਿਆ, ਰੋਸ਼ਨ ਹੋ ਗਿਆ।
ਜੀ, ਜੀ।
ਤੇ ਫਿਰ ਉਹਨਾਂ ਨੇ ਆਪਣਾ ਪੈਰਹਨ ਮੁਬਾਰਕ ਜਿਹੜਾ ਸੀ ਆਪਣੇ ਸਿਲਸਿਲੇ ਵਿੱਚ ਵਸੀਅਤ ਕੀਤਾ ਕਿ ਜਦੋਂ ਉਹ ਸ਼ਖਸ ਪੈਦਾ ਹੋਵੇ ਤੇ ਮੇਰੇ ਕੰਨੀ ਤੋਂ ਅਦਾ ਕੀਤਾ ਜਾਏ।
ਜੀ, ਜੀ।
ਜੋ ਸਿਲਸਿਲਾ ਦਰ ਸਿਲਸਿਲਾ ਚੱਲਦਾ ਹੋਇਆ, ਸ਼ਾਹ ਕਮਾਲ ਕੈਥੀ ਰਹਿਮਤੁੱਲਾਹ ਅਲੈਹ, ਉਹਨਾਂ ਦੇ ਪੋਤੇ ਸੀ ਹਜ਼ਰਤ ਸ਼ੇਖ ਸਿਕੰਦਰ ਕੈਥੀ ਰਹਿਮਤੁੱਲਾਹ ਅਲੈਹ, ਉਹਨਾਂ ਨੂੰ ਖੁਆਬ ਵਿੱਚ ਹਜ਼ਰਤ ਦੀ ਜ਼ਿਆਰਤ ਹੋਈ, ਫਰਮਾਇਆ ਕਿ ਮੇਰੀ ਅਮਾਨਤ ਜੀ ਆਪ ਤੱਕ ਪਹੁੰਚਾਈ।
ਜੀ।
ਇਸ ਤਰ੍ਹਾਂ ਉਹ ਖਰਕਾ ਜਿਹੜਾ ਸੀ ਹਜ਼ਰਤ ਸ਼ਾਹ ਅਬਦੁਲ ਕਾਦਰ ਜਿਲਾਨੀ ਰਹਿਮਤੁੱਲਾਹ ਅਲੈਹ ਦਾ ਜਿਹੜਾ ਸੀ ਉਹ ਆਪ ਤੱਕ ਪਹੁੰਚਿਆ।
ਜੀ।
ਤੇ ਇਹ ਸਰਹੰਦ ਦੇ ਫਾਊਂਡਰ ਵੀ ਜਿਹੜੇ ਨੇ, ਇਹਨਾਂ ਦੇ ਫੋਰਫਾਦਰ ਨੇ।
ਅੱਛਾ ਜੀ।
ਸਰਹੰਦ ਦੀ ਜਿਹੜੀ ਬੁਨਿਆਦ ਰੱਖੀ ਸੀ, ਫਿਰੋਜ਼ ਸ਼ਾਹ ਤੁਗਲਕ ਦੇ ਜ਼ਮਾਨੇ ਦੇ ਅੰਦਰ, ਇਹਨਾਂ ਦੇ ਜੱਦੇ ਅਮਜਦ ਹਜ਼ਰਤ ਇਮਾਮ ਰਫੀਉੱਦੀਨ ਰਹਿਮਤੁੱਲਾਹ ਅਲੈਹ ਨੇ, ਉਹਨਾਂ ਨੇ ਸ਼ਹਿਰ ਦੀ ਬੁਨਿਆਦ ਰੱਖੀ ਸੀ।
ਜੀ। ਜੀ। ਜੀ।
ਤੇ ਉਹਨਾਂ ਦੀ ਛੇਵੀਂ ਪੀੜ੍ਹੀ ਦੇ ਅੰਦਰ ਹਜ਼ਰਤ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਦੀ ਵਿਲਾਦਤ ਤੇ ਉਹ ਦੌਰ ਜਿਹੜਾ ਸੀ ਅਕਬਰ ਦਾ ਜ਼ਮਾਨਾ ਸੀ।
ਜੀ, ਜੀ, ਜੀ।
ਤੇ ਅਕਬਰ ਨੇ ਇੱਕ ਨਵਾਂ ਦੀਨ ਰਾਇਜ ਕੀਤਾ ਸੀ, ਦੀਨ ਇਲਾਹੀ।
ਅੱਛਾ ਜੀ।
ਜਿਹੜਾ ਕਿ ਇਸਲਾਮ ਦੇ ਬਿਲਕੁਲ ਖਿਲਾਫ ਥਾ।
ਅੱਛਾ ਜੀ।
ਤਾਂ ਆਪ ਨੇ ਉਸ ਦੀਨ ਇਲਾਹੀ ਦੇ ਖਿਲਾਫ ਇਹਨਾਂ ਨੇ ਆਵਾਜ਼ ਉਠਾਈ।
ਅੱਛਾ ਜੀ।
ਤੇ ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਨੇ ਉਸ ਦੀਨ ਇਲਾਹੀ ਨੂੰ ਕਾਇਮ ਰੱਖਣਾ ਚਾਹਿਆ। ਹਜ਼ਰਤ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਔਰ ਕਿਹਾ ਕਿ ਤੁਸੀਂ, ਉਹਨੇ ਇੱਕ ਛੋਟਾ ਦਰਵਾਜ਼ਾ ਬਣਵਾਇਆ ਕਿ ਇਹਦੇ ਚੋਂ ਗੁਜ਼ਰ ਕੇ ਆਏਂਗੇ ਤੇ ਸਿਰ ਝੁਕ ਜਾਏਗਾ।
ਸਿਰ ਝੁਕ ਕੇ ਆਣਗੇ।
ਝੁਕਾ ਕੇ ਆਣਗੇ। ہاں، لیکن آپ کا ارادہ
ਅੱਲਾ ਦੇ ਘਰ ਜਿਹੜਾ ਨਿਵ ਕੇ ਆਉਣਾ ਚਾਹੀਦਾ, ਇਸ ਲਈ اوہناں نے کہنا ਸਿਰ ਝੁਕਾਉਣਾ ਹੈ।
ਤੇ ਆਪ ਉਹਦਾ ਇਰਾਦਾ ਸਮਝ ਗਏ ਸੀ۔ ਜੀ। ਤੇ ਆਪ ਜਬ ਅੰਦਰ ਦਾਖਲ ਹੋਣ ਲੱਗੇ, ਆਪ ਨੇ ਪਹਿਲੇ ਖੱਬਾ ਪੈਰ ਅੰਦਰ ਰੱਖਿਆ ਤੇ ਗਰਦਨ ਪਿੱਛੇ ਕਰ ਕੇ।
ਜਹਾਂਗੀਰ ਦੇ ਘਰ।
ਤੇ ਜਹਾਂਗੀਰ ਨੇ ਫਿਰ ਉਹਨਾਂ ਨੂੰ ਬਾਅਦ ਚ ਆਪਣੇ ਗਵਾਲੀਅਰ ਦੇ ਕਿਲੇ ਚ ਕੈਦ ਕਰਾ ਦਿੱਤਾ। ਜੀ, ਜੀ। ਆਪ ਕਾਫੀ ਅਰਸਾ ਉਹਦੀ ਕੈਦ ਤੋਂ ਬਚ ਵੀ ਰਹੇ, ਲੇਕਿਨ ਆਪ ਨੇ ਦੀਨ ਇਲਾਹੀ ਨੂੰ ਕਬੂਲ ਨਹੀਂ ਕੀਤਾ। ਜੀ। ਤੇ ਐਸੇ ਹਾਲਾਤ ਪੈਦਾ ਹੋਏ ਕਿ ਮਹਾਵਤ ਖਾਨ, ਅਬਦੁਰਰਹਿਮਾਨ ਖਾਨ ਜਿਹੜਾ ਸੀ, ਉਹਨਾਂ ਨੇ ਨੂਰ ਜਹਾਨ, ਜਹਾਂਗੀਰ ਦੋਨਾਂ ਨੂੰ ਗ੍ਰਿਫਤਾਰ ਕਰ ਦਿੱਤਾ ਸੀ। ਹਾਂ। ਇਹਨਾਂ ਦੇ, ਇਹ ਕਹਿ ਲਓ ਤੁਸੀਂ, ਇਹਨਾਂ ਦੇ ਸ਼ਾਗਿਰਦ ਆ ਕੇ ਸ਼ਾਮਿਲ ਹੋ ਗਏ ਸੀ।
ਹਾਂ, ਪੜ੍ਹਿਆ ਸੀ ਮੈਂ, ਹਿਸਟਰੀ ਚ ਪੜ੍ਹਿਆ ਸੀ।
ਤੇ ਉਹ ਜਦੋਂ ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਨੂਰ ਜਹਾਨ ਜਹਾਂਗੀਰ ਨੂੰ, ਤਾਂ ਇਹਨਾਂ ਨੇ ਫਿਰ ਉਹਨਾਂ ਦੀ ਮੁਖਾਲਫਤ ਕੀਤੀ ਕਿ ਤੂੰ ਜੋ ਕਦਮ ਮੇਰੇ ਲਈ ਚੱਕਿਆ, ਜੀ, ਮੇਰੀ ਮਰਜ਼ੀ ਤੋਂ ਖਿਲਾਫ ਹੈ। ਜੀ। ਫਿਰ ਜਹਾਂਗੀਰ ਜਦ ਸਮਝ ਆਇਆ ਤਾਂ ਉਹਨੂੰ ਫਿਰ ਗਲਤੀ ਦਾ ਅਹਿਸਾਸ ਹੋਇਆ ਕਿ ਉਹਨਾਂ ਤੋਂ ਮਾਫੀ ਮੰਗੀ ਔਰ ਦੀਨ ਇਲਾਹੀ ਨੂੰ ਉਹਨਾਂ ਨੇ ਖ਼ਤਮ ਕੀਤਾ। ਇੱਕ ਬਹੁਤ ਬੜਾ ਫਿਤਨਾ ਜਿਹੜਾ ਉਸ ਦੌਰ ਕੇ ਅੰਦਰ ਇਸਲਾਮ ਵਾਸਤੇ ਖੜਾ ਹੋਇਆ ਥਾ, ਆਪ ਦੀ ਕੋਸ਼ਿਸ਼ਾਂ ਨਾਲ ਖ਼ਤਮ ਹੋਇਆ। ਤੇ ਹਜ਼ਰਤ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਅਲੈਹ, ਆਪ ਦੀ ਸਾਰੀ ਜ਼ਿੰਦਗੀ ਜਿਹੜੀ ਥੀ ਉਹ ਇਤਬਾਏ ਸੁੰਨਤ ਕੇ ਅੰਦਰ ਬਸਰ ਹੋਈ। ਆਪ ਫਰਮਾਂਦੇ ਕਿ ਅੱਲਾਹ ਤਾਲਾ ਨੇ ਜੋ ਕੁਛ ਮੈਨੂੰ ਅਤਾ ਫਰਮਾਇਆ, ਸੁੰਨਤ ਕੀ ਪੈਰਵੀ ਕੀ ਬਦੌਲਤ ਹੀ ਅਤਾ ਫਰਮਾਇਆ, ਔਰ ਅਗਰ ਕਹੀਂ ਮੈਨੂੰ ਕੁਛ ਹਿੱਸਾ ਨਹੀਂ ਮਿਲਾ ਤਾਂ ਮੇਰੇ ਤੋਂ ਸੁੰਨਤ ਕੀ ਅਦਾਇਗੀ ਮੈਂ ਕਮੀ ਰਹਿ ਗਈ ਹੋਈ। ਜੀ। ਤੇ ਕਿ ਆਪ ਕੀ ਉਮਰ ਵੀ ਜਿਹੜੀ ਸੀ ਉਹ 63 ਸਾਲ ਦੀ ਹੋਈ।
ਚਲੋ, ਤੁਸੀਂ ਇਸ ਬਹਾਨੇ ਸਾਰਾ ਇਤਿਹਾਸ ਹੀ ਦੱਸਤਾ ਸਾਨੂੰ। ਤੇ ਦੁਬਾਰਾ ਤੋਂ ਜਨਾਬ ਦਰਸ਼ਕਾਂ ਨੂੰ ਆਪਣਾ ਨਾਂ ਫਿਰ ਦੱਸ ਦਿਓ ਜੀ।
ਜੀ, ਮੇਰਾ ਨਾਮ ਸੈਯਦ ਸਾਦਿਕ ਰਜ਼ਾ।
ਅੱਛਾ ਜੀ, ਇਹ ਤੁਹਾਡੇ ਵੀ ਪੀੜ੍ਹੀ ਚੱਲਦੀ ਆ?
ਹਾਂਜੀ, ਹਾਂਜੀ, ਸਾਡੇ ਤਕਰੀਬਨ 10 ਪੀੜ੍ਹੀਆਂ ਤੋਂ ਇੱਥੇ।
ਇੱਥੇ ਤੁਸੀਂ ਅੱਗੇ ਦੇ ਅੱਗੇ ਬੱਚੇ ਅੱਗੇ ਸਾਂਭੀ ਜਾ ਰਹੇ ਆ। ਚਲੋ, ਬਹੁਤ ਅੱਛਾ, ਅੱਲਾ ਦਾ ਰਹਿਮ। ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।
ਸ਼ੁਕਰੀਆ।
ਇਹ ਸਨ ਇੱਥੇ ਦੇ ਖਲੀਫਾ ਸਾਹਿਬ, ਇਹਨਾਂ ਦਾ ਬੜਾ ਧੰਨਵਾਦ ਹੈ, ਇਹਨਾਂ ਨੇ ਕੀਮਤੀ ਟਾਈਮ ਕੱਢ ਕੇ ਆਪਾਂ ਨੇ ਨਾਲ ਗੱਲਬਾਤ ਕੀਤੀ ਤੇ ਇੱਥੋਂ ਦਾ ਜਿਹੜਾ ਰੋਜ਼ਾ ਸ਼ਰੀਫ ਸਾਹਿਬ ਦਾ ਇਤਿਹਾਸ ਆ, ਉਹ ਤੋਂ ਆਪਾਂ ਨੂੰ ਜਾਣੂ ਕਰਾਇਆ, ਸਾਰਾ ਸ਼ੁਰੂ ਤੋਂ ਲੈ ਕੇ ਅੱਗੇ ਤੱਕ ਦੱਸਿਆ ਤੇ ਬਹੁਤ ਬਹੁਤ ਠੀਕ ਆ, thank you sir, ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਮਹਿਮਾਨ ਇੱਥੇ ਜਿਹੜੇ ਬੈਠੇ ਨੇ, ਇਹਨਾਂ ਨੂੰ ਮਿਲਣ ਆਏ ਹੋਏ ਆ, ਕੋਈ ਦੇਸ਼ ਵਿਦੇਸ਼ਾਂ ਤੋਂ ਆਏ ਹੋਏ ਨੇ ਤੇ ਇਸ ਵਾਰ ਕਾਫੀ ਰਸ਼ ਆ, ਫਿਰ ਵੀ ਚੱਲਦੇ ਆਂ ਆਪਾਂ ਬਾਹਰ ਖਲੀਫਾ ਜੀ ਦੇ ਕਮਰੇ ਤੋਂ। ਖਲੀਫਾ ਜੀ ਨਾਲ ਆਪਾਂ ਜਿਹੜੀ ਮੁਲਾਕਾਤ ਕਰ ਆਏ ਆਂ, ਚੱਲਦੇ ਆਂ ਆਪਾਂ ਅੱਗੇ। ਰੋਜ਼ਾ ਸ਼ਰੀਫ ਦੇ ਬਾਰੇ ਸਾਰਾ ਕੁਛ ਆ?
ਹਾਂਜੀ।
ਅੱਛਾ, ਹਿੰਦੀ ਦੇ ਵਿੱਚ ਵੀ ਆ ਰਿਹਾ ਹੁਣ?
ਹਾਂਜੀ, ਹਿੰਦੀ 'ਚ ਵੀ ਆ ਰਿਹਾ ਜੀ।
ਓਕੇ, ਓਕੇ, ਓਕੇ। ਉਰਦੂ 'ਚ ਤਾਂ ਹੈ ਹੀ ਹੈ ਹੀ, ਹੈ ਨਾ ਜੀ?
ਉਰਦੂ, ਹਿੰਦੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋਏ ਹੋ ਜਨਾਬ?
ਮੈਂ ਤਾਂ ਲੋਕਲ ਹੀ ਹਾਂ।
ਅੱਛਾ, ਸਰਹਿੰਦ ਤੇ ਹੀ?
ਹਾਂਜੀ।
ਓਕੇ, ਓਕੇ, thank you ਬਾਈ। ਇਹਨਾਂ ਕੋਲੇ ਸਟਾਲ ਦੇ ਉੱਪਰ ਜਿਹੜੀਆਂ ਸਾਊਦੀ ਅਰਬ ਤੋਂ ਖਜੂਰਾਂ ਆਉਂਦੀਆਂ ਉਹ ਨੇ। ਇਹ ਬਾਹਰ ਦੀਆਂ ਖਜੂਰਾਂ ਸਾਰੀਆਂ ਕਿੱਥੋਂ ਆਈਆਂ ਹੋਈਆਂ ਬੇਟੇ? सऊदीया से? Okay, okay. ये धूप वगैरह जो ये भी उधर से आई है। ਲਓ ਜੀ, ਇਹ ਸਾਰਾ ਖਜੂਰਾਂ, ਪਰਲਾ ਸਟਾਲ ਵੀ ਇਦਾਂ ਹੀ ਖਜੂਰਾਂ ਦਾ ਆ। ਕੁਝ ਦੇਸੀ ਖਜੂਰਾਂ ਇੱਥੇ ਦੀਆਂ ਪਈਆਂ ਨੇ। ਜਗ੍ਹਾ ਜਗ੍ਹਾ ਲਿਖਿਆ ਹੋਇਆ, जेब कतरों से सावधान रहें, अपना मोबाइल, पर्स, नकदी और सामान का भी ਭਾਈ ਧਿਆਨ ਰੱਖਿਓ, ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਆ। ਵੀਰ ਦੇਖੋ ਕਿੰਨੇ ਸੇਵਾ ਕਰ ਰਹੇ, ਮੈਂ ਸਵੇਰ ਤੋਂ ਦੇਖ ਰਿਹਾ ਇਹਨਾਂ ਨੂੰ, ਕਾਫੀ ਦੇਰ ਹੋ ਗਈ। ਪੱਖਾ ਚੱਲ ਰਿਹਾ, ਹੋਰ ਵੀ ਇੱਥੇ ਪੱਖੇ ਪਏ, ਜਿਹਨੇ ਸੇਵਾ ਕਰਨੀ ਹੋਵੇ ਉਹ ਦੇਖੋ, ਉਹ ਸਾਰੇ ਪੱਖਿਆਂ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ। ਇਹ ਹੈ ਬਾਬਾ ਜੀ ਦੀ ਮੇਨ ਦਰਗਾਹ।
ਮਸਜਿਦ ਜਿੱਥੇ ਨਮਾਜ਼ ਵਗੈਰਾ ਜਿਹੜੀ ਅਦਾ ਕੀਤੀ ਜਾਂਦੀ ਆ। ਇਹ ਹੈ ਇੱਥੇ ਮਸਜਿਦ ਤੇ ਜਿਹੜੇ ਬਾਹਰੋਂ ਆਏ ਹੋਏ ਆ ਸੰਗਤ ਤੇ ਲੋਕ, ਉਹ ਇੱਥੇ ਆਰਾਮ ਕਰਦੇ ਨੇ। ਤੇ ਆਹ ਦੇਖ ਹੀ ਰਹੇ ਹੋ ਤੁਸੀਂ ਸਾਰੇ ਪਾਸੇ ਗਰਮੀ ਕਾਫੀ ਆ। ਤੇ ਇੱਥੇ ਜਿਹੜੀ ਆ ਨਮਾਜ਼ ਅਦਾ ਕੀਤੀ ਜਾਂਦੀ ਆ। ਇਹ ਹੈ ਇੰਤਜ਼ਾਮ ਇਹਨਾਂ ਦਾ ਇੱਥੇ। ਤੇ ਤੁਸੀਂ ਵੀ ਖਲੀਫਾ ਜੀ ਦੇ ਇੱਥੇ ਹੀ ਹੋ? ਅੱਛਾ, ਚਲੋ ਵੀ ਭਾਈ, ਇੱਕ ਫੋਟੋ ਲੈ ਲਾਂਗੇ, ਹੈਂ। ਦਿੱਲੀ ਵਾਲਿਓ, ਐਂ ਨਾ ਘਬਰਾਇਆ ਕਰੋ। ਆਹ ਲਓ, ਇਹਨਾਂ ਦੀ ਕਿੰਨੀ ਲੈ ਲਈ ਫੋਟੋ, ਠੀਕ ਆ ਜੀ। ਤੇ ਇਹ ਮੇਲਾ ਜਿਹੜਾ, ਉਰਸ ਮੇਲਾ ਜਿਹੜਾ ਚੱਲ ਰਿਹਾ, 3 ਦਿਨ ਇਹ ਮੇਲਾ ਚੱਲਦਾ। ਕੱਲ੍ਹ ਦਾ ਸ਼ੁਰੂ ਹੋਇਆ, ਕੱਲ੍ਹ ਦਾ ਦਿਨ ਹੋਰ ਆ। ਤੇ ਜਿਹੜੇ ਸਟਾਲ ਵਗੈਰਾ ਇਹ ਕਾਫੀ ਦਿਨ ਇਹ ਬਾਅਦ ਵਿੱਚ ਵੀ ਜਿਹੜੇ ਆ ਇਹ ਮੇਲਿਆਂ ਤੋਂ ਬਾਅਦ ਵੀ ਲੱਗੇ ਰਹਿੰਦੇ ਹੁੰਦੇ ਆ। ਲਓ, ਇੱਧਰ ਵੀ ਆਪਾਂ ਚੱਲਦੇ ਆਂ। ਸਾਹਮਣੇ ਮਸਜਿਦ ਤੁਹਾਨੂੰ ਦਿਖਾਈ ਸੀ ਤੇ ਇੱਧਰ ਆਪਾਂ ਦੂਜੇ ਪਾਸੇ ਆ ਗਏ ਆਂ। ਤੇ ਇੱਧਰ ਵੀ ਸੰਗਤ ਕਾਫੀ ਆ। ਇੱਧਰ ਲੰਗਰ ਆਇਆ ਨਾ, ਲੰਗਰ ਜਿਹੜਾ ਬਣ ਰਿਹਾ ਹੈਗਾ।
Chicken, chicken.
और ਬਿਰਿਆਨੀ?
अभी तो चिकन ही बना है, शाम को दाल।
ਅੱਛਾ, ਇੱਧਰ ਜਿਹੜਾ ਹੈ ਅੰਦਰ ਰਸੋਈ ਆ ਇਹਨਾਂ ਦੀ।
ਹਾਂਜੀ, ਹਾਂਜੀ।
ਤੇ ਜਿਹੜਾ ਚੱਲ ਰਿਹਾ ਲੰਗਰ।
इधर दिखा दो यार।
ਉਹ ਦਿਖਾਈ ਲੰਗਰ ਦੇ, ਦੇਖ ਸਕਦੇ ਹੋ ਸਾਈਜ਼, ਤੇ ਇੱਕ ਬੰਦੇ ਲਈ ਇੱਕ ਹੀ ਬਹੁਤ ਆ ਮੇਰੇ ਖਿਆਲ ਚ। ਠੀਕ ਆ, thank you. भाई, कहाँ से आए आप लोग?
भोजपुर से।
हैं जी?
भोजपुर से।
ਅੱਛਾ, ਠੀਕ, ਠੀਕ, ਠੀਕ। ਉਹ ਸੀ ਲੰਗਰ। ਤੇ ਇਹ ਦੇਖੋ ਤੁਸੀਂ, ਜਿਹੜੇ ਸ਼ਰਧਾਲੂ ਆ, ਉਹਨਾਂ ਨੇ ਲੰਗਰ ਛਕਣਾ, ਚਿਕਨ ਦਾ ਪ੍ਰਸ਼ਾਦ ਜਿਹੜਾ ਉਹ ਚੱਲ ਰਿਹਾ ਹੈਗਾ ਤੇ ਕਾਫੀ ਅੰਦਰ ਰਸ਼ ਆ। ਆਹ ਦੇਖ ਸਕਦੇ ਹੋ, ਕਾਫੀ ਦਰਵਾਜ਼ੇ ਦੇ ਵਿੱਚ ਵੀ ਕੋਈ ਭੀੜ ਨਾ ਹੋਵੇ ਅੰਦਰ, ਜਿਹੜਾ ਕੋਈ ਆਰਾਮ ਨਾਲ ਜਿਹੜਾ ਛਕ ਕੇ ਜਾਵੇ। ਬਹੁਤ ਵਧੀਆ ਇੰਤਜ਼ਾਮ ਜਿਹੜਾ ਇੱਥੇ ਦਰਗਾਹ ਵਿੱਚ ਕੀਤਾ ਗਿਆ ਹੈਗਾ।
उनकी लाइन के लिए कुछ भी नहीं है। हमारे पांचवां नੰਬਰ है, 2:30 बजे तक
ਚਲੋ, ਆ ਜਾਏਗਾ, ਕੋਈ ਗੱਲ ਨਹੀਂ।
हम बैठ चले जाते फिर वापस।
ਨਹੀਂ, ਆ ਜਾਏਗਾ, ਆ ਜਾਏਗਾ।
धक्का देते मारते हैं।
ਲਓ ਭਾਈ, ਇਹਨਾਂ ਨੂੰ ਜਲਦੀ, ਗਰਮੀ ਆ, ਹਾਂ।
ਲਾਈਨ ਲੱਗੀ ਹੈ ਸਾਰੀ।
ਨਹੀਂ, ਨਹੀਂ, ਉਹ ਕੋਈ ਨਾ ਕੋਈ ਵਿੱਚ ਆ ਜਾਂਦਾ, ਕੋਈ ਨਹੀਂ, ਆਰਾਮ ਨਾਲ, ਕੋਈ ਨਹੀਂ ਜੀ। ਇਹ ਅੱਲਾ ਦਾ ਘਰ ਆ, ਕੋਈ ਗੱਲ ਨਹੀਂ, ਆਰਾਮ ਨਾਲ ਧੀਰਜ ਰੱਖੋ, ਸਭ ਨੂੰ ਮਿਲੇਗਾ, ਠੀਕ ਆ।
दुश्मनी की बात हो रही, जब इधर को आना जाता होगा, फिर देखा होगा।
हम तो अपने 50 कर रहे हैं, हमारी
ऐसे ही होगा।
बहुत अच्छा इंतजाम चल रहा है, कोई इंतजाम में कमी नहीं है।
देखो जी, किसी को अच्छा लगता है, किसी को नहीं अच्छा लगता।
और बहुत अच्छा इंतजाम चल रहा है, ऐसी कोई बात नहीं है।
ठीक है,
और बहुत अच्छा लंगर चलता है, 3 दिन बहुत बढ़िया लंगर होता है।
ਹਮ ਇਹੀ ਆਸ ਕਰਦੇ ਹਾਂ ਵੀ ਅੱਛਾ ਚੱਲਣਾ ਚਾਹੀਦਾ, ਕੋਈ ਭਗਦੜ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ। ਜੀ ਆਪਾਂ ਲੰਗਰ ਹਾਲ ਦੇ ਵਿੱਚ ਆ ਗਏ ਆ ਤੇ ਚਿਕਨ ਨਾਲ ਪਰੋਸਿਆ ਜਾ ਰਿਹਾ, ਵੱਡੇ ਵੱਡੇ ਪ੍ਰਸ਼ਾਦੇ, ਫੁਲਕੇ ਜਿਹੜੇ ਆ ਉਹ ਤੁਸੀਂ ਦੇਖ ਰਹੇ ਹੋ, ਉਹ ਇੱਥੇ ਜਿਹੜੇ ਆ ਪਰੋਸੇ ਜਾ ਰਹੇ ਆ।
ਇਹ ਸੀ ਲੰਗਰ ਹਾਲ ਤੇ ਜਿੱਥੇ ਸ਼ਰਧਾਲੂ ਦੂਰੋਂ ਨੇੜਿਓਂ ਆਏ ਹੋਏ ਪੰਜਾਬ, ਇੰਡੀਆ ਭਰ ਤੋਂ, ਉਹ ਇੱਥੇ ਲੰਗਰ ਜਿਹੜਾ ਉਹ ਆਨੰਦ ਲੈ ਰਹੇ ਆ। ਬਹੁਤ ਬਹੁਤ ਠੀਕ ਹੈ। ਹੱਥ ਮਾਰ ਰਹੇ ਨੇ
ਸੇਵਾਦਾਰ।
ਸੇਵਾਦਾਰ ਸਾਹਿਬ ਨੇ। ਚਲੋ ਤੁਹਾਡੇ ਕੋਲ ਵੀ ਆਉਂਦੇ ਆਂ।
ਘੁੰਮ ਕੇ ਆਉਂਦੇ।
बाबा जी, कहाँ से आए हो?
मुरादाबाद।
ਮੁਰਾਦਾਬਾਦ।
अमरोहा।
ਅੱਛਾ, ਅੱਛਾ, ਅੱਛਾ ਜੀ।
यहाँ
ਠੀਕ, ਠੀਕ, ਧੰਨਵਾਦ। ਦੇਖ ਕੇ ਆਇਆ, ਜਦੋਂ ਉੱਠਣਗੇ ਨਾ ਤੁਹਾਡੀ ਵਾਰੀ ਆਉਣੀ ਹੈ ਸਾਰਿਆਂ ਦੀ, ਠੀਕ ਹੈ ਜੀ। ਇਹ ਲੰਗਰ ਵਾਸਤੇ ਜਿਹੜੀ ਲਾਈਨ ਲੱਗੀ ਹੋਈ ਆ, ਦੇਖ ਰਹੇ ਹੋ, ਕਾਫੀ ਲੰਬੀ ਲਾਈਨ ਆ ਤੇ ਗਰਮੀ ਵੀ ਇਸੇ ਤਰ੍ਹਾਂ ਹੁੰਦੀ ਹੈ ਕਈ ਵਾਰੀ। ਇਹ ਜਿਹੜਾ ਉਰਸ ਮੇਲਾ ਹੈਗਾ, ਇਹ ਸਿਆਲਾਂ ਦੇ ਵਿੱਚ ਵੀ ਆ ਜਾਂਦਾ, ਤਿਥਾਂ ਦੇ ਹਿਸਾਬ ਨਾਲ ਜਿਹੜਾ ਇਹ ਮੇਲਾ ਇਹ ਚੱਲਦਾ ਰਹਿੰਦਾ ਹੈਗਾ। ਅੰਦਰ ਵੀ ਕਾਫੀ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ। ਆਹ ਦੇਖੋ, ਆਹ ਬਾਈ ਗੋਲੀ ਗਾਲੀ ਨਾ ਮਾਰ ਦੀਂ ਕਿਸੇ ਦੇ, ਹੈਂ। ਆਹ ਦੇਖੋ, ਮੇਲੇ ਦੀ ਤਰ੍ਹਾਂ ਹਰੇਕ ਤਰ੍ਹਾਂ ਦੇ ਸਾਈਕਲ ਜਿਹੇ ਹੈਗੇ, ਬੱਚਿਆਂ ਦੀ ਜੁੱਤੀਆਂ ਤੇ ਬੱਚਿਆਂ ਦੇ ਖਿਡੌਣੇ। ਆਹ ਇਹਨਾਂ ਦਾ ਲੱਕੜ ਤੁੰਬਾ ਜਿੱਥੇ ਪਿਆ ਬਾਲਣ, ਉਹ ਸਟੋਰ ਆ ਜੀ। ਇਹ ਹੈ, ਇਹ ਵੀ ਬਾਹਰੋਂ ਆਏ ਹੋਏ ਵਿਚਾਰੇ, ਲੱਕੜੀ ਦਾ ਸਮਾਨ ਬਣਾਇਆ ਹੋਇਆ। ਕਿੱਥੋਂ ਆਏ ਹੋ ਜਨਾਬ? ਹਾਂਜੀ, ਦੇਹਰਾਦੂਨ। ਦੇਹਰਾਦੂਨ ਤੋਂ ਆਏ ਹੋਏ ਬਾਈ ਹੋਣੀ। ਤੇ ਇਹ ਕਾਕਾ ਜੀ ਆਏ ਆ, ਪਤਾ ਨਹੀਂ ਕੀ ਗੱਲ ਆ। ਆਪਾਂ ਰੋਜ਼ਾ ਸ਼ਰੀਫ ਦੇ ਬਿਲਕੁਲ ਪਿਛਲੇ ਪਾਸੇ ਆ ਗਏ, ਜਿੱਥੇ ਇਹ ਲੰਗਰ ਹਾਲ ਦਾ ਜਿਹੜਾ ਦਰਵਾਜ਼ਾ, ਇੱਧਰ ਬੀਬੀਆਂ ਵੀ ਖੜੀਆਂ ਨੇ ਕਾਫੀ, ਇਹ ਵੀ ਲੰਗਰ ਛਕਣ ਦੇ ਇੰਤਜ਼ਾਰ 'ਚ ਨੇ, ਕਦੋਂ ਅੰਦਰੋਂ ਵਿਹਲਾ ਹੋਏਗਾ ਤੇ ਕਦੋਂ ਇਹ ਅੰਦਰ ਜਾ ਕੇ ਲੰਗਰ ਜੋ ਛਕਣਗੇ। ਤੇ ਇਹ ਹੈ ਲੰਗਰ ਦਾ ਦੂਸਰਾ ਦਰਵਾਜ਼ਾ। ਤੇ ਬਾਈ ਹੱਥ ਮਾਰ ਰਹੇ, ਮੈਂ ਕਿਹਾ ਚੱਲ ਬਾਈ ਕੋਲੇ ਵੀ ਜਾ ਕੇ ਮਿਲ ਆਵਾਂ। ਬਾਈ, ਕਿੱਥੋਂ ਆਏ ਹੋਏ ਹੋ? ਅੱਛਾ, ਸੇਵਾ ਲਈ ਇੱਥੇ ਆਏ ਹੋਏ ਹੋ। ਤੇ ਲੰਗਰ ਚੱਲ ਰਿਹਾ ਬੜਾ ਵਧੀਆ, ਛਕ ਰਹੇ ਆ ਸਾਰੇ? ਚਲੋ ਠੀਕ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂ, ਬੀਬੀ ਜੀ ਹੋਣਾਂ। ਬੀਬੀ ਜੀ, कहाँ से आए हुए हो आप? पीलीभीत। ਅੱਛਾ, ਅੱਛਾ, ਚਲੋ ਬਹੁਤ ਵਧੀਆ, ਦਰਸ਼ਨ ਕਰਨ ਆਏ ਹੋਏ ਹੋ, ਹਾਂਜੀ। ਇਸੇ ਤਰ੍ਹਾਂ ਸਾਹਮਣੇ ਵੀ ਟੀ ਸਟਾਲ ਲੱਗਿਆ ਹੋਇਆ, ਜਿਹਨੇ ਕਿਸੇ ਨੇ ਚਾਹ ਪੀਣੀ ਹੈ। ਇੱਕ ਆ ਬਾਈ ਵੇਚ ਰਹੇ ਆ ਛੱਲੇ ਛੁੱਲੇ ਜਿਹੇ, ਕਾਫੀ ਕੀ ਰਿੰਗ ਵਗੈਰਾ। ਇੱਧਰ ਵੀ ਆ ਦੇਖ ਸਕਦੇ ਹੋ ਤੁਸੀਂ, ਕਾਫੀ ਸਮਾਨ ਵੇਚਣ ਲਈ ਬਾਹਰੋਂ ਆਏ ਹੋਏ ਨੇ। ਜਨਾਬ, ਕਿੱਥੋਂ ਆਏ ਹੋਏ ਹੋ ਵੇਚਣ ਲਈ ਸਮਾਨ?
ये सर जी, मैं यूपी से आया जी।
ਕਿਹੜਾ ਜ਼ਿਲ੍ਹਾ?
सहारनपुर जी।
ਕਿਆ ਬਹੁਤ ਵਧੀਆ। ਲੱਕੜੀ ਦਾ ਕੰਮ ਉੱਥੇ ਜ਼ਿਆਦੇ ਆ, ਲੱਕੜ ਦਾ ਕੰਮ, ਤੁਸੀਂ ਇਹ ਸਮਾਨ ਘੱਟ ਰੱਖਿਆ ਹੋਇਆ।
बस सब साहब जी मजदूर आदमी है, तो किसी ऐसा ही रखते हैं।
ਚਲੋ ਬਹੁਤ ਵਧੀਆ ਜੀ, धन्यवाद। हाजिरी लग गई आपकी?
बस मालिक ने बुला लिया।
ਬੁਲਾ ਲਿਆ। ਤੇ ਇਸੇ ਤਰ੍ਹਾਂ ਦੇਖੋ ਚੂੜੇ ਚੂੜੀਆਂ ਜਿਹੜੀਆਂ ਪਈਆਂ ਨੇ, ਕੱਪੜੇ ਜਿਹੜੇ ਆ ਉਹ ਇੱਥੇ ਹੈਗੇ ਤੇ ਬਾਈ ਜੀ ਲੰਗਰ ਚ ਲਿਆ ਕੇ ਲੰਗਰ ਛਕ ਰਹੇ ਆ। ਤੇ ਆ ਹੋਰ ਕਾਫੀ। ਕਿੱਥੋਂ ਆਏ ਹੋ?
ਬਾਈ ਜੀ, ਉਰੇ ਆਪਣਾ ਇਹੀ ਜ਼ਿਲ੍ਹਾ ਸੋਂਟੀ, ਪਿੰਡ ਸੋਂਟੀ ਅਮਲੋਹ ਕੋਲ।
ਅੱਛਾ, ਅੱਛਾ, ਅਮਲੋਹ ਕੋਲੋਂ ਆਏ ਹੋ। ਚਲੋ, ਲੰਗਰ ਦੀ ਸੇਵਾ ਜਾ ਰਹੀ ਹੈ, ਕਿਉਂਕਿ ਆ ਤੁਹਾਡੇ ਕਾਲੇ ਪੀਲੇ ਜਿਹੇ ਹੋਏ ਪਏ ਕੱਪੜੇ, ਹਲਦੀ ਰੰਗੀ ਹੋਈ ਆ। ਠੀਕ, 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 ਠੀਕ ਹੈ। ਕਾਫੀ ਰਸ਼ ਆ ਉੱਥੇ ਲੰਗਰ 'ਚ ਵੀ।
ਬਹੁਤ ਰਸ਼ ਹੈ ਜੀ, ਬਹੁਤ।
ਜੀ, ਜੀ।
ਪਹਿਲਾਂ ਵੀ ਤੁਹਾਡੀ ਪਿਛਲੇ ਸਾਲ ਦੇਖੀ ਸੀ ਵੀਡੀਓ।
ਹਾਂ, ਮੈਂ ਪਿਛਲੇ ਸਾਲ ਆਇਆ ਸੀ ਜੀ, ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ Surinder Manna ਕਰਕੇ ਜਿਹੜਾ ਮੇਰਾ ਚੈਨਲ ਆ।
ਉਹ ਮੈਨੂੰ ਲੱਗਦਾ ਮੈਂ ਸਬਸਕ੍ਰਾਈਬ।
ਇੱਧਰ ਵੀ ਸ਼ਰਧਾਲੂ ਕਾਫੀ ਲੰਗਰ ਜਿਹੜਾ ਉਹ ਛਕ ਰਹੇ ਨੇ ਤੇ ਆਹ ਦੇਖ ਰਹੇ ਹੋ ਤੁਸੀਂ, ਤੇ ਕਾਫੀ ਬੈਠੇ ਨੇ ਦੂਰੋਂ ਦੂਰੋਂ ਜਿਹੜੇ ਇੱਥੇ ਸੰਗਤ ਜਿਹੜੀ ਆ ਪਹੁੰਚੀ ਹੋਈ ਆ ਰੋਜ਼ਾ ਸ਼ਰੀਫ ਦੇ ਜਿਹੜਾ ਇੱਥੇ ਉਰਸ ਮੇਲਾ ਉੱਥੇ ਉਹਦੇ ਵਿੱਚ। ਉਹ ਜਿਹੜੀ ਚਾਰ ਦੀਵਾਰੀ ਆ ਰੋਜ਼ਾ ਸ਼ਰੀਫ ਦੀ, ਇਹ ਪੁਰਾਣੀਆਂ ਨਿੱਕੀਆਂ ਇੱਟਾਂ ਦੀ, ਸਰਹੰਦੀ ਇੱਟਾਂ ਦੀ ਬਣੀ ਹੋਈ ਆ। ਤੇ ਰੋਜ਼ਾ ਸ਼ਰੀਫ ਦੇ ਬਿਲਕੁਲ ਪਿਛਲੇ ਪਾਸੇ। ਕੀ ਵੇਚ ਰਹੇ ਹੋ? Buy one get one?
Buy one get two free.
ਅੱਛਾ, buy one get two free.
It is fabric perfume.
अच्छा, अच्छा। कितने का एक परफ्यूम?
100 रुपए का एक है, 150 rupees one piece, buy get two free.
अच्छा।
And 150 rupees in three piece.
अच्छी फ्रेगनेंस है भाई।
दूसरा दिखाता हूँ, it's Little Love.
ਇੱਕ ਇਹ ਦਿਖਾ ਰਹੇ ਨੇ, ਆ ਦੇਖੋ।
इसकी खुशबू कैसी है?
बहुत अच्छा, अच्छी फ्रेगनेंस है।
इसको अगर आप बाजार से लेंगे तो ये 155 रुपए का मिलेगा।
जी, जी, बिल्कुल।
लेकिन अब ये 150 रुपए का एक मिल रहा है। साथ में आपको लिटिल लव का परफ्यूम ये फ्री है।
अच्छा, अच्छा, अच्छा।
और एक रोज गुलाब का परफ्यूम ये आपको फ्री है।
Okay, okay, okay.
हाँ, अब 150 रुपए में तीन मिल रहे हैं।
ਮਿਲ ਰਹੇ।
और देखो गुलाब।
ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਲੋਕ ਪੱਖੀਆਂ ਝੱਲ ਰਹੇ ਸੀ, ਗਰਮੀ ਸੀ। ਉੱਤੇ ਤੁਸੀਂ ਮੌਸਮ ਦੇਖ ਸਕਦੇ ਹੋ, ਕਾਫੀ ਖਰਾਬ ਹੋਇਆ ਵਾ, ਕਦੇ ਮੀਂਹ ਪੈ ਜਾਂਦਾ, ਕਦੇ ਨਹੀਂ ਪੈਂਦਾ ਹੈਗਾ। ਇਹ ਹੈ ਮੌਸਮ। ਲਓ, ਆਪਾਂ ਹੁਣ ਚੱਲਦੇ ਹਾਂ ਵਾਪਸ ਬਾਹਰਲੇ ਪਾਸੇ ਨੂੰ, ਤੇ ਤੁਹਾਨੂੰ ਸਾਰਾ ਮੈਂ ਕੁਝ ਦਿਖਾ ਚੁੱਕਿਆ ਜੀ। ਹਾਂ, ਬਾਹਰ ਨੂੰ ਤੁਰੇ ਜਾ ਰਹੇ ਆਂ, ਅੰਦਰੋਂ ਵੀ ਆਪਾਂ ਨੂੰ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦਾ ਨਜ਼ਰ ਆ ਰਿਹਾ ਤੇ ਸਾਹਮਣੇ ਡਿਉਢੀ ਆ ਗਈ ਮੇਨ, ਤੇ ਆਪਾਂ ਬਾਹਰ ਨੂੰ ਚੱਲਦੇ ਹਾਂ। ਇਹਦੇ ਨਾਲ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਹੋਰ ਵੀ ਆਉਣ ਵਾਲੇ ਜਿਹੜੇ ਮੇਲੇ ਆ, ਉਹਨਾਂ ਦੀਆਂ ਜਿਹੜੀਆਂ ਮੈਂ ਸਿੱਧੀਆਂ ਵੀਡੀਓਜ਼ ਉਹ ਆਪ ਤੱਕ ਲਿਆ ਸਕਾਂ। ਇਹਦੇ ਨਾਲ ਕੋਈ ਗਲਤੀ ਤਾਂ ਮਾਫ ਕਰਨਾ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਰੱਬ ਰਾਖਾ।